ਪਿਆਰੇ ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਪਸੰਦ ਆਉਂਦੀਆਂ ਹਨ ਤਾਂ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਦੀ ਜੋ ਕਹਾਣੀ ਹੈ, ਉਹ ਹੈ ਦੋ ਮਾਵਾਂ, ਗੁਰਦਿਆਲ ਸਿੰਘ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਪਿਛੋਕੜ ਇੰਨਾ ਕੁ ਹੈ, ਜਦੋਂ ਮੋਹਨ ਸਿੰਘ ਉਹਨਾਂ ਦੇ ਕੋਲ ਰਹਿੰਦਾ ਸੀ ਤਾਂ ਉਹਦੇ ਘਰ ਪਹਿਲਾ ਬੱਚਾ ਹੋਇਆ। ਉਹਨਾਂ ਦੋਵਾਂ ਪਰਿਵਾਰਾਂ ਦੀ ਉਦੋਂ ਸਧਾਰਨ ਵਾਕਫ਼ੀ ਸੀ। ਮੋਹਨ ਸਿੰਘ ਆਪ ਵੀ ਸਕੂਲ ਪੜ੍ਹਾਉਂਦਾ ਸੀ ਤੇ ਉਹਦੀ ਪਤਨੀ ਵੀ। ਕੁਝ ਚਿਰ ਤਾਂ ਛੁੱਟੀ ਲਈ ਰੱਖੀ, ਪਰ ਬਹੁਤੀ ਲੰਮੀ ਛੁੱਟੀ ਵੀ ਨਹੀਂ ਸੀ ਲਈ ਜਾ ਸਕਦੀ। ਅਜਿਹਾ ਨੌਕਰ ਕੋਈ ਮਿਲਦਾ ਨਹੀਂ ਸੀ ਜਿਹੜਾ ਬੱਚੇ ਨੂੰ ਸੰਭਾਲ ਸਕੇ। ਉਂਜ ਵੀ ਉਹ ਨੌਕਰਾਂ ਦੇ ਹੱਥ ਬੱਚੇ ਨੂੰ ਰੋਲਣਾ ਨਹੀਂ ਸਨ ਚਾਹੁੰਦੇ। ਨਾ ਹੀ ਪਿੰਡੋਂ ਆ ਕੇ ਕੋਈ ਬੁੱਢੀ ਠੇਰੀ ਰਹਿ ਸਕਦੀ ਸੀ। ਸਾਊ ਬੰਦੇ ਹੋਣ ਕਰਕੇ ਕਿਸੇ ਦੋਸਤ ਨੂੰ ਤਕਲੀਫ਼ ਨਹੀਂ ਦੇਣਾ ਚਾਹੁੰਦੇ ਸਨ। ਫਿਰ ਬੱਚਾ ਕੌਣ ਸੰਭਾਲੇ, ਸਮੱਸਿਆ ਬਣੀ ਹੋਈ ਸੀ। ਉਹਨਾਂ ਦੀ ਯਹੀ ਮੁਸ਼ਕਲ ਦਾ ਹੀ ਧਿਆਨ ਕਰਕੇ ਇੱਕ ਦਿਨ ਬਲਵੰਤ ਕੌਰ ਨੇ ਪਤੀ ਨੂੰ ਕਿਹਾ, "ਇਹਨਾਂ ਨੂੰ ਕਹਿ ਦਿਓ ਕਾਕੇ ਨੂੰ ਮੇਰੇ ਕੋਲ ਛੱਡ ਜਾਇਆ ਕਰਨ।" ਬਲਵੰਤ ਕੌਰ ਦੇ ਪਤੀ ਨੇ ਮੋਹਨ ਸਿੰਘ ਨੂੰ ਕਹਿ ਦਿੱਤਾ। ਉਹਨਾਂ ਲਈ ਯਹੀ ਪੇਸ਼ਕਸ਼ ਕੁਝ ਹੈਰਾਨੀ ਵਾਲੀ ਗੱਲ ਸੀ। ਉਹ ਪਤੀ-ਪਤਨੀ ਦੋਵੇਂ ਝਿਜਕ ਗਏ। ਪਰ ਬਲਵੰਤ ਕੌਰ ਦੇ ਪਤੀ ਨੇ ਉਹਨਾਂ ਦੀ ਝਿਜਕ ਦਾ ਕਾਰਨ ਸਮਝਦਿਆਂ ਕਿਹਾ, "ਤੁਸੀਂ ਯਹੀ ਕੋਈ ਗੱਲ ਨਾ ਸੋਚੋ। ਮੇਰੀ ਪਤਨੀ ਦਾ ਸੁਭਾਅ ਆਮ ਔਰਤਾਂ ਵਰਗਾ ਨਹੀਂ। ਉਹਨੇ ਅੱਗੇ ਵੀ ਇਉਂ ਆਪਣੀ ਭੈਣ ਦਾ ਇੱਕ ਬੱਚਾ ਪਾਲਿਆ।" ਮੋਹਨ ਸਿੰਘ ਤੇ ਉਹਦੀ ਪਤਨੀ ਨੇ ਸਲਾਹ ਕੀਤੀ ਤੇ ਬੱਚਾ ਉਹਨਾਂ ਦੇ ਘਰ ਛੱਡਣ ਦਾ ਫ਼ੈਸਲਾ ਕਰ ਲਿਆ। ਬੱਸ ਇਸ ਕਹਾਣੀ ਦਾ ਪਿਛੋਕੜ ਇੰਨਾ ਕੁ ਹੈ। ਉਸ ਬੱਚੇ ਨੂੰ ਸੰਭਾਲਦਿਆਂ ਹੁਣ ਬਲਵੰਤ ਕੌਰ ਨੂੰ ਤਿੰਨ ਸਾਲ ਹੋ ਗਏ। ਸਾਰੇ ਆਂਢੀਆਂ-ਗੁਆਂਢੀਆਂ ਨੂੰ ਵੀ ਪਤਾ ਹੈ। ਪਰ ਜਦੋਂ ਕੋਈ ਅਜਿਹਾ ਬੰਦਾ ਉਹਨਾਂ ਦੇ ਘਰ ਆਵੇ ਜਿਹੜਾ ਤਿੰਨ ਵਰ੍ਹਿਆਂ ਤੋਂ ਨਾ ਆਇਆ ਹੋਵੇ, ਉਹ ਇਸ ਘਰ ਵਿੱਚ ਖੇਡਦੇ ਏਡੇ ਕੁ ਬੱਚੇ ਨੂੰ ਵੇਖ ਕੇ ਕੁਝ ਹੈਰਾਨ ਹੁੰਦੇ। ਸਾਰਾ ਗਲੀ-ਮੁਹੱਲਾ, ਰਿਸ਼ਤੇਦਾਰ ਤੇ ਵਾਕਫ਼ ਜਾਣਦੇ ਸਨ ਕਿ ਉਹਨਾਂ ਦੇ ਦੋ ਧੀਆਂ ਹਨ, ਮੁੰਡਾ ਕੋਈ ਨਹੀਂ। ਵੱਡੀ ਧੀ ਵਿਆਹ ਵੀ ਦਿੱਤੀ ਹੈ, ਛੋਟੀ ਕਾਲਜ ਪੜ੍ਹਦੀ ਹੈ। "ਇਹ ਮੇਰੇ ਦੋਸਤ ਦਾ ਬੱਚਾ ਹੈ, ਸਾਡੇ ਘਰ ਹੀ ਰਹਿੰਦੈ। ਇਹਦੇ ਮਾਂ-ਪਿਓ ਦੋਏਂ ਏਧਰ ਸਕੂਲ ਪੜ੍ਹਾਉਂਦੇ ਐ।" ਬਲਵੰਤ ਕੌਰ ਦਾ ਪਤੀ ਸੰਤੋਖ ਸਿੰਘ ਇਹ ਗੱਲ ਦੱਸ ਕੇ ਚਿਰ ਪਿੱਛੋਂ ਆਏ ਪ੍ਰਾਹੁਣੇ ਦੀ ਹੈਰਾਨੀ ਦੂਰ ਕਰ ਦਿੰਦਾ। ਫਿਰ ਪਿਆਰੇ ਦੀ ਵਾਰੀ ਆਉਂਦੀ ਹੈ। ਮੋਹਨ ਸਿੰਘ ਹੋਰਾਂ ਨੇ ਉਸ ਦਾ ਨਾਂ ਲਵਲੀ ਰੱਖਿਆ ਸੀ, ਪਰ ਬਲਵੰਤ ਦੇ ਪਤੀ ਨੇ ਪਿਆਰਾ ਸਿੰਘ ਰੱਖ ਦਿੱਤਾ। ਉਹ ਪ੍ਰਾਹੁਣੇ ਨੂੰ ਪਹਿਲਾਂ ਨਿੱਕੇ-ਨਿੱਕੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ, ਫਿਰ ਆਪਣੀ ਟੈਂ-ਮਟੈਂ ਸ਼ੁਰੂ ਕਰ ਦਿੰਦਾ। ਉਹਨੂੰ ਹਰ ਕਿਸਮ ਦੇ ਅਜੀਬ ਸਵਾਲ ਪੁੱਛਣ ਦੀ ਬੜੀ ਆਦਤ ਹੈ। ਜੇ ਘਰ ਆਇਆ ਮਹਿਮਾਨ ਰਤਾ ਖ਼ੁਸ਼ ਤਬੀਅਤ ਦਾ ਹੋਵੇ ਤਾਂ ਉਹ ਉਹਦਾ ਖਹਿੜਾ ਹੀ ਨਹੀਂ ਛੱਡਦਾ, "ਪਾਪਾ ਜੀ, ਇਹ ਆਪਣੇ ਘਰੇਂ ਕੀ ਕਰਨ ਆਇਐ?"
ਸਭ ਤੋਂ ਪਹਿਲਾ ਸਵਾਲ ਉਹ ਬਲਵੰਤ ਕੌਰ ਦੇ ਪਤੀ ਨੂੰ ਇਹੋ ਪੁੱਛਦੈ। ਕੌਣ ਤੇ ਕੀ ਦਾ ਫ਼ਰਕ ਅਜੇ ਨਹੀਂ ਸਮਝਦਾ। ਬਲਵੰਤ ਕੌਰ ਨੂੰ ਕੀ ਕਹਿਣਾ ਉਂਜ ਈ ਚੰਗਾ ਨਹੀਂ ਲੱਗਦੈ। ਏਸੇ ਕਰਕੇ ਉਹਨੇ ਭਾਵੇਂ ਉਸ ਦੀ ਉਮਰ ਨਾਲੋਂ ਬਹੁਤ ਸਿਆਣੀਆਂ ਗੱਲਾਂ ਉਹਨੂੰ ਸਿਖਾ ਛੱਡੀਆਂ ਹਨ, ਪਰ ਕੀ ਤੇ ਕੌਣ ਸਿਖਾਉਣ ਦਾ ਯਤਨ ਈ ਨਹੀਂ ਕਰਦੀ। ਕਦੇ ਕਰਦੀ ਵੀ ਹੈ ਤਾਂ ਪਿਆਰਾ ਮੱਛਰ ਕੇ ਕਹਿ ਦਿੰਦੈ ਕਿ ਨਹੀਂ ਬੀਜੀ, ਕੀ ਹੁੰਦੈ ਤੇ ਉਹ ਉਹਦੀ ਜਿੱਦ ਉੱਤੇ ਹੱਸ ਛੱਡਦੀ ਹੈ। ਉਸ ਪਿੱਛੋਂ ਉਹ ਮਹਿਮਾਨਾਂ ਨੂੰ ਸਵਾਲਾਂ ਨਾਲ ਬੌਂਦਲਾ ਦਿੰਦੈ। ਜੇ ਬਲਵੰਤ ਕੌਰ ਜਾਂ ਉਹਦਾ ਪਤੀ ਮਹਿਮਾਨਾਂ ਨਾਲ ਗੱਲ ਕਰਨ ਵਿੱਚ ਰੁੱਝ ਜਾਣ ਤਾਂ ਪਿਆਰਾ ਉਹਨਾਂ ਦੀ ਗੋਦ ਵਿੱਚ ਆ ਕੇ ਲਿਟ ਜਾਂਦੈ, ਗੱਲ ਨਹੀਂ ਕਰਨ ਦਿੰਦਾ, ਗੱਲਾਂ ਦੀ ਲੜੀ ਤੋੜ ਦਿੰਦੈ। ਵਾਰ-ਵਾਰ ਪੁੱਛਦੈ, "ਪਾਪਾ ਜੀ, ਮੈਨੂੰ ਵੀ ਦੱਸੋ, ਤੁਸੀਂ ਕੀਹਦੀ ਗੱਲ ਕਲਦੇ ਓਂ?" ਉਹ ਦੋਵੇਂ ਪਤੀ-ਪਤਨੀ ਉਹਨੂੰ ਕਦੇ ਨਾ ਝਿੜਕਦੇ ਹਨ, ਨਾ ਮਾਰਦੇ ਹਨ। ਮਹਿਮਾਨਾਂ ਦੇ ਬੈਠਿਆਂ ਤੋਂ ਵੀ ਬਲਵੰਤ ਕੌਰ ਤੇ ਪਤੀ ਪਿਆਰੇ ਦੀ ਗੱਲ ਦਾ ਪੂਰਾ ਜਵਾਬ ਦਿੰਦੇ ਹਨ। ਜਦੋਂ ਮੱਛਰ ਕੇ ਉਹ ਬਲਵੰਤ ਕੌਰ ਦੇ ਮੋਢਿਆਂ 'ਤੇ ਚੜ੍ਹ ਜਾਂਦੈ ਜਾਂ ਚੁੰਨੀ ਫੜ ਕੇ ਖਿੱਚਦਿਆਂ ਉਹਨੂੰ ਮਹਿਮਾਨਾਂ ਕੋਲੋਂ ਉਠਾਉਣ ਲਈ ਜਿੱਦ ਕਰਦੈ, ਤਦ ਵੀ ਉਹ ਨਹੀਂ ਝਿੜਕਦੀ। ਉਹਦੀ ਹਰ ਜਿੱਦ ਉਹ ਪੁਗਾ ਦਿੰਦੀ ਹੈ। ਮਹਿਮਾਨਾਂ ਕੋਲੋਂ ਉਹ ਕਿਸੇ ਤਰ੍ਹਾਂ ਮਾਫ਼ੀ ਮੰਗ ਲੈਂਦੀ ਹੈ। ਕਈ ਵਾਰ ਕੁਝ ਮਹਿਮਾਨਾਂ ਦੇ ਨੇੜੇ ਦੇ ਰਿਸ਼ਤੇਦਾਰਾਂ ਲਈ ਇਹ ਗੱਲ ਸਮਝਣੀ ਵੀ ਮੁਸ਼ਕਲ ਹੋ ਜਾਂਦੀ ਹੈ ਕਿ ਉਹ ਇਸ ਬੱਚੇ ਨੂੰ ਇੰਜ ਕਿਸ ਗਰਜ਼ ਲਈ ਸਾਂਭਦੇ ਹਨ। ਬੇਗਾਨਾ ਹੈ ਤੇ ਬੇਗਾਨਾ ਹੀ ਰਹੇਗਾ। ਕੁਝ ਅਜਿਹੇ ਵੀ ਹਨ ਜਿਨ੍ਹਾਂ ਨੂੰ ਇਹ ਗੱਲ ਭਾਵੇਂ ਚੰਗੀ ਨਹੀਂ ਲੱਗਦੀ, ਪਰ ਉਹ ਮੂੰਹ ਉੱਤੇ ਕੁਝ ਨਹੀਂ ਕਹਿੰਦੇ। ਕਈ ਮੂੰਹ ਫਾੜ ਕੇ ਕਹਿ ਵੀ ਦਿੰਦੇ ਹਨ, ਸ਼ਾਇਦ ਉਹਨਾਂ ਕੋਲੋਂ ਅਜਿਹਾ ਬਰਦਾਸ਼ਤ ਨਹੀਂ ਹੁੰਦਾ। ਇੱਕ ਵਾਰ ਬਲਵੰਤ ਦੀ ਵੱਡੀ ਭੈਣ ਆਈ। ਉਹ ਪਹਿਲਾਂ ਵੀ ਇੱਕ-ਦੋ ਵਾਰ ਕਹਿ ਗਈ ਸੀ, ਪਰ ਇਸ ਵਾਰ ਜਿਵੇਂ ਉਹਨੂੰ ਗੁੱਸਾ ਆ ਗਿਆ ਹੋਵੇ। ਆਖਣ ਲੱਗੀ, "ਇਹ ਥੋਨੂੰ ਕੀ ਪੱਟ ਦੇ ਪੰਘੂੜੇ ਚੜ੍ਹਾਊਗਾ? ਬੇਗਾਨੇ ਚੁੱਲ੍ਹੇ ਵੀ ਕਦੇ ਕਿਸੇ ਦੇ ਪਰੌਂਠੇ ਪਕਾ ਕੇ ਖੁਆਏ ਐ ਕਿਸੇ ਨੂੰ? ਥੋਨੂੰ ਪਤਾ ਨਹੀਂ ਕੀਹਨੇ ਇਹ ਪੁੱਠੀ ਮੱਤ ਦਿੱਤੀ ਐ ਲੋਕਾਂ ਦੀ ਵੰਗਾਰ ਸਾਂਭਣ ਦੀ।" ਬਲਵੰਤ ਕੌਰ ਲਈ ਇਹ ਗਾਲ੍ਹਾਂ ਵਰਗੇ ਸ਼ਬਦ ਸਨ। ਉਹਦਾ ਮੂੰਹ ਲਾਲ ਹੋ ਗਿਆ। ਮਾਂ ਜਾਈ ਭੈਣ ਦੀ ਲਿਹਾਜ਼ ਵੀ ਉਹਨੇ ਨਹੀਂ ਕੀਤੀ। ਉਸੇ ਵੇਲੇ ਮੋੜਵਾਂ ਜਵਾਬ ਦਿੱਤਾ, "ਭੈਣੇ ਮੇਰੀਏ, ਹੁਣ ਤਾਂ ਤੂੰ ਜੋ ਕਹਿ ਦਿੱਤਾ ਸੋ ਕਹਿ ਦਿੱਤਾ ਤਾਂ ਪਰ ਏਦੂੰ ਮੁੜ ਕੇ ਇਹੋ ਜਿਹੀ ਗੱਲ ਨਾ ਕਹੀਂ ਕਿ ਮੈਥੋਂ ਬਰਦਾਸ਼ਤ ਨਾ ਹੋਵੇ। ਕਿਉਂ ਇਹ ਤੇਰਾ ਢਿੱਡੋਂ ਕੱਢਿਐ, ਐਨਾ ਹੇਜ ਕਰਦੀ ਐਂ? ਮੈਂ ਤਾਂ ਮੱਤ ਦੀ ਆਖੀ ਐ, ਤੂੰ ਅਬਦੀ ਮੱਤ ਕੋਲ ਰੱਖ। ਮੈਨੂੰ ਇਹ ਵੀ ਪਤੈ ਢਿੱਡੋਂ ਕੱਢੇ ਕਿੰਨੀਆਂ ਕੁ ਕਲਗੀਆਂ ਲਾਉਂਦੇ ਐ।
ਉਹਦੀ ਭੈਣ ਸਮਝ ਗਈ ਕਿ ਬਲਵੰਤ ਕੌਰ ਨੇ ਗੱਲ ਕਿੱਥੇ ਮਾਰੀ ਸੀ। ਉਹਦੇ ਆਪਣੇ ਦੋਏਂ ਮੁੰਡੇ ਅੱਡ ਰਹਿਣ ਲੱਗ ਪਏ ਸਨ ਤੇ ਹੁਣ ਮਰੀ ਦੇ ਮੂੰਹ ਪਾਣੀ ਨਹੀਂ ਸੀ ਪਾਉਣ ਆਉਂਦੇ, ਪਰ ਵਿੱਚੇ ਪੀ ਗਈ। ਕੁਝ ਔਖੀ ਜਿਹੀ ਹੋ ਕੇ ਬੋਲੀ, "ਨੀ ਬਸਰਤੇ, ਚਾਹੇ ਕੁਝ ਹੋਵੇ, ਉਹ ਆਪਦਾ ਲਹੂ ਤਾਂ ਹੁੰਦੈ।" ਬਲਵੰਤ ਕੌਰ ਐਤਕੀਂ ਸਿੱਧੀ ਈ ਹੋ ਪਈ। ਗੁੱਸੇ ਵਿੱਚ ਕਹਿਣ ਲੱਗੀ, "ਤੇਰੇ ਢਿੱਡੋਂ ਆਪਦਾ ਲਹੂ ਤਾਂ ਫੁੱਲਾਂ ਦੇ ਹਾਰ ਪਾਉਂਦੇ ਹੁੰਦੇ ਐ। ਆਪੇ ਬੂਕਦੀ ਹੁੰਨੀ ਐਂ ਕਿ ਸਾਡੇ ਜੁੱਤੀਆਂ ਮਾਰਦੇ ਐ। ਜੁੱਤੀਆਂ ਮਾਰ ਛੱਡ ਚਾਹੇ ਮਾਰ ਕੇ ਖੂਹ 'ਚ ਸਿੱਟ ਦੇਣ, ਹੈ ਤਾਂ ਆਪਦੇ ਈ ਨਾ। ਤੇ ਇਹਨੂੰ, ਜੀਹਨੂੰ ਮੈਂ ਮੂੰਹ ਬੁਰਕੀਆਂ ਕੱਢ-ਕੱਢ ਦਿੰਨੀ ਆਂ, ਇਹ ਨਾ ਆਪਦਾ ਹੋਇਆ। ਪੁੱਠੇ ਦਿਮਾਗ਼ ਆਲੀਏ, ਬੇਗਾਨੇ ਕਦੇ ਆਪਦੇ ਨਹੀਂ ਹੁੰਦੇ। ਅਖੇ ਸੱਪਾਂ ਦੇ ਬੱਚੇ ਕਦੇ ਮਿੱਤ ਨਹੀਂ ਹੁੰਦੇ, ਭਾਵੇਂ ਲੱਖ ਦੁੱਧ ਪਿਆਈਏ। ਬੇਗਾਨਾ ਧੀ-ਪੁੱਤ ਸਪੋਲੀਆ ਹੁੰਦੈ, ਕਦੇ ਸ਼ਰੀਕ ਆਪਦਾ ਬਣਦੈ?" ਉਹਦੀ ਇਹ ਗੱਲ ਸੁਣ ਬਲਵੰਤ ਕੌਰ ਅੱਖਾਂ ਲਾਲ ਕਰਕੇ ਇਹ ਵੀ ਕਹਿ ਬੈਠੀ, "ਜੇ ਤੂੰ ਇਹੋ ਜਿਹੇ ਚੰਦਰੇ ਬੋਲ ਬੋਲਣੇ ਹੁੰਦੇ ਐ ਤਾਂ ਸਾਡੇ ਘਰ ਬੇਸ਼ੱਕ ਨਾ ਆਇਆ ਕਰ।" ਭੈਣ ਦਾ ਮੂੰਹ ਅੱਡਿਆ ਰਹਿ ਗਿਆ। ਇਹ ਸਭ ਕੁਝ ਉਹਦੀ ਸਮਝ ਤੋਂ ਬਾਹਰ ਸੀ ਕਿ ਕਿਸੇ ਬੇਗਾਨੇ ਬੱਚੇ ਪਿੱਛੇ ਇੰਨੀ ਗੱਲ ਕਹਿਣ ਉੱਤੇ ਕੋਈ ਭੈਣ ਸਕੀ ਭੈਣ ਨੂੰ ਘਰੋਂ ਕਿਵੇਂ ਕੱਢ ਸਕਦੀ ਐ। ਉਹ ਭਰੀ-ਪੀਤੀ ਉਸੇ ਦਿਨ ਆਥਣੇ ਵਾਪਸ ਮੁੜ ਗਈ। ਬਲਵੰਤ ਕੌਰ ਨੇ ਵੀ ਉਹਨੂੰ ਰਹਿਣ ਲਈ ਨਹੀਂ ਕਿਹਾ। ਇਸ ਗੱਲ ਪਿੱਛੋਂ ਬਲਵੰਤ ਕੌਰ ਕਈ ਦਿਨ ਉਦਾਸ ਰਹੀ। ਵਾਰ-ਵਾਰ ਭੈਣ ਦੀਆਂ ਗੱਲਾਂ ਵੀ ਚਿਤਾਰਦੀ ਰਹੀ, ਪਰ ਸਮਝ ਨਹੀਂ ਪੈ ਰਹੀ ਸੀ ਕਿ ਉਹ ਤੋਂ ਕਿਹੜੀ ਗੱਲ ਗ਼ਲਤ ਹੋ ਗਈ ਸੀ। ਜਾਪਦਾ ਸੀ ਕਿ ਜੋ ਕਿਹਾ, ਠੀਕ ਹੀ ਕਿਹਾ। ਕਸਬੇ ਵਿੱਚ ਇੱਕ ਨਵਾਂ ਸਕੂਲ ਖੁੱਲ੍ਹਿਆ ਸੀ। ਮੋਹਨ ਸਿੰਘ ਹੋਰਾਂ ਨਾਲ ਸਲਾਹ ਕਰਕੇ ਬਲਵੰਤ ਕੌਰ ਨੇ ਪਿਆਰੇ ਨੂੰ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ। ਉਹ ਆਪਣੀ ਮੰਮੀ ਕੋਲੋਂ ਨਹਾਉਂਦਾ ਵੀ ਨਹੀਂ ਸੀ। ਸਰਦੀ ਦੇ ਦਿਨ ਹੋਣ ਕਰਕੇ ਉਹਨੂੰ ਨੌਂ ਵਜੇ ਤੋਂ ਪਹਿਲਾਂ ਤਿਆਰ ਕਰਨਾ ਮੁਸ਼ਕਲ ਹੁੰਦਾ ਸੀ, ਪਰ ਫਿਰ ਵੀ ਉਹ ਨਹਾ ਕੇ ਤੋਰਦੀ। ਕੱਪੜੇ ਵੀ ਰੋਜ਼ ਬਦਲਦੀ। ਇੰਜ ਆਹਰ ਹੋਰ ਵਧ ਜਾਣ ਕਰਕੇ ਸਾਰਾ ਦਿਨ ਕੰਮ ਵਿੱਚ ਰੁੱਝੀ ਰਹਿੰਦੀ, ਪਰ ਅੱਗੇ ਨਾਲੋਂ ਬਹੁਤੀ ਖੁਸ਼ ਸੀ। ਜਦੋਂ ਪਿਆਰਾ ਘਰ ਆ ਜਾਂਦਾ, ਸਕੂਲ ਦੀਆਂ ਗੱਲਾਂ ਅੱਖਾਂ ਮਟਕਾ-ਮਟਕਾ, ਹੱਥ ਘੁਮਾ-ਘੁਮਾ ਕੇ ਸੁਣਾਉਂਦਾ ਤਾਂ ਬਲਵੰਤ ਕੌਰ ਦੀਆਂ ਅੱਖਾਂ ਲਿਸ਼ਕਣ ਲੱਗ ਪੈਂਦੀਆਂ। ਉਹਨੂੰ ਮੁੜ-ਮੁੜ ਚੁੰਮਦੀ ਤੇ ਕਹਿੰਦੀ, "ਮੇਰਾ ਪੁੱਤ ਇੰਨਾ ਸਿਆਣਾ ਹੋ ਗਿਐ।" ਅਜੇ ਹਫ਼ਤਾ ਕੁ ਹੀ ਹੋਇਆ ਸੀ ਪਿਆਰੇ ਨੂੰ ਸਕੂਲ ਜਾਂਦਿਆਂ ਕਿ ਇੱਕ ਦਿਨ ਰਿਕਸ਼ੇ ਵਾਲਾ, ਉਹ ਅੱਧਖੜ ਉਮਰ ਦਾ ਬੰਦਾ ਸੀ, ਉਸਦੇ ਅੱਧ-ਚਿੱਟੇ ਸਿਰ ਵੱਲ ਵੇਖ ਕੇ ਖਚਰੀ ਨਜ਼ਰ ਨਾਲ ਝਾਕਦਿਆਂ ਬੋਲਿਆ, "ਭੈਣ ਜੀ, ਤੁਹਾਡਾ ਪੁੱਤਰ ਬੜਾ ਚਲਾਕ ਐ।" ਉਹਦੇ ਵਿਅੰਗ ਨੂੰ ਸਮਝ ਕੇ ਬਲਵੰਤ ਕੌਰ ਦਾ ਧਿਆਨ ਉਹਦੇ 'ਚਲਾਕ' ਸ਼ਬਦ ਵੱਲੋਂ ਭੌਂ ਗਿਆ। ਚਲਾਕ ਸ਼ਬਦ ਉਹਨੇ ਸ਼ਰਾਰਤੀ ਤੋਂ ਖਚਰੇ ਦੇ ਅਰਥਾਂ ਵਿੱਚ ਵਰਤਿਆ ਸੀ। ਉਹ ਹਿਰਖ ਕੇ ਬੋਲੀ, "ਕਿਉਂ ਚਲਾਕ ਏ? ਇਹਨੇ ਤੇਰੀ ਜੇਬ ਕੁਤਰ ਲਈ।"
ਰਿਕਸ਼ੇ ਵਾਲਾ ਆਪਣੀਆਂ ਕਰੜ-ਵਰੜੀਆਂ ਮੁੱਛਾਂ ਵਿੱਚ ਮੁਸਕਰਾਉਂਦਾ ਖਸਿਆਣਾ ਜਿਹਾ ਹੋ ਕੇ ਬੋਲਿਆ, "ਨਹੀਂ ਜੀ, ਮੈਂ ਤਾਂ ਕਿਹਾ ਸੀ ਗੱਲਾਂ ਬਹੁਤ ਮਾਰਦੈ।" ਉਸ ਨਾਲ ਬਿਨਾਂ ਹੋਰ ਕੋਈ ਗੱਲ ਕੀਤਿਆਂ ਉਹਨੇ ਰਿਕਸ਼ਾ ਤੁਰਨ ਪਿੱਛੋਂ ਰਿਕਸ਼ੇ ਵਾਲੇ ਦੀ ਪੈਰ ਦੀ ਮਿੱਟੀ ਚੁੱਕ ਲਿਆਂਦੀ। ਆਥਣੇ ਸੱਤ ਮਿਰਚਾਂ ਵੀ ਅੰਗੀਠੀ ਵਿੱਚ ਸਾੜੀਆਂ ਤੇ ਉਦੋਂ ਸਾਰਾ ਦਿਨ ਉਹਨੂੰ ਰਿਕਸ਼ੇ ਵਾਲੇ 'ਤੇ ਗੁੱਸਾ ਆਉਂਦਾ ਰਿਹਾ। ਸਕੂਲਾਂ ਵਿੱਚ ਵੱਡੇ ਦਿਨਾਂ ਦੀਆਂ ਛੁੱਟੀਆਂ ਹੋਣ ਕਰਕੇ ਮੋਹਨ ਸਿੰਘ ਹੋਰੀਂ ਪਿੰਡ ਚਲੇ ਗਏ। ਜਾਣ ਲੱਗਿਆਂ ਕਹਿ ਗਏ, "ਛੁੱਟੀਆਂ ਤੋਂ ਦੋ ਦਿਨ ਪਹਿਲਾਂ ਆ ਜਾਵਾਂਗੇ, ਪਰਚੇ ਵੇਖਣ ਵਾਲੇ ਪਏ ਐ।" ਛੁੱਟੀਆਂ ਅੱਠਾਂ ਦਿਨਾਂ ਦੀਆਂ ਸਨ। ਪੰਜ ਦਿਨ ਉਹਨੇ ਜਿਵੇਂ ਬਿਤਾਏ, ਉਹ ਜਾਣਦੀ ਸੀ। ਸਵੇਰ ਤੋਂ ਸ਼ਾਮ ਤੀਕ ਵੀਹ ਵਾਰੀ ਯਾਦ ਕਰਦੀ। ਸਵੇਰੇ ਉੱਠਣ ਸਾਰ ਪਹਿਲਾਂ ਕੋਈ ਸੁਪਨਾ ਦੱਸਦੀ, ਜਿਸ ਵਿੱਚ ਪਿਆਰੇ ਦੀ ਕਿਸੇ ਸ਼ਰਾਰਤ ਦਾ ਜ਼ਿਕਰ ਹੁੰਦਾ। ਫੇਰ ਹਰੇਕ ਕੰਮ ਵਿੱਢਣ ਤੋਂ ਪਹਿਲਾਂ ਕਹਿੰਦੀ, "ਉਹਨੇ ਮੈਨੂੰ ਹੁਣ ਕੋਈ ਕੰਮ ਕਰਨ ਨਹੀਂ ਸੀ ਦੇਣਾ।" ਪਤੀ ਕਿਧਰੇ ਕਹਿ ਬੈਠਦਾ, "ਫੇਰ ਚੰਗਾ ਕਿ ਮਾੜਾ, ਹੁਣ ਤੂੰ ਆਰਾਮ ਨਾਲ ਕੰਮ ਕਰ ਲੈਂਦੀ ਐਂ, ਚਾਰ ਦਿਨ ਸੁਖੀ ਰਹੇਂਗੀ।" ਉਹਨੂੰ ਜਵਾਬ ਤਾਂ ਕੋਈ ਨਾ ਸੁੱਝਿਆ, ਪਰ ਅਚਾਨਕ ਉਦਾਸ ਹੋ ਗਈ। ਫੇਰ ਮੱਥੇ ਤਿਉੜੀ ਪੈ ਗਈ, ਜਿਵੇਂ ਪਤੀ ਨੇ ਗਾਲ੍ਹ ਕੱਢੀ ਹੋਵੇ। ਸਮਝਦਾਰ ਪਤੀ ਨੇ ਉਸਦੇ ਮਨ ਦੀ ਹਾਲਤ ਤੁਰੰਤ ਬੁੱਝ ਲਈ। ਉਹ ਗੱਲ ਬਦਲ ਕੇ ਬੋਲਿਆ, "ਅੱਜ ਤਾਂ ਉਹਨਾਂ ਨੇ ਆ ਜਾਣਾ ਸੀ।" "ਹਾਂ, ਕਹਿੰਦੇ ਤਾਂ ਸੀ।" ਤੇ ਆਥਣ ਤਾਈਂ ਉਹ ਹਰੇਕ ਗੱਡੀ ਉਡੀਕਦੀ ਰਹੀ। ਰਾਤ ਸਾਢੇ ਨੌਂ ਵਾਲੀ ਗੱਡੀ ਦਾ ਖੜਾਕ ਸੁਣ ਕੇ ਬੋਲੀ, "ਏਸ ਗੱਡੀ ਖ਼ਬਰੇ ਆ ਜਾਣ।" ਪਤੀ ਨੂੰ ਕੁਝ ਗੁੱਸਾ ਆ ਗਿਆ। ਉਹ ਰੁੱਖੀ ਆਵਾਜ਼ 'ਚ ਕਹਿਣ ਲੱਗਾ, "ਏਡੀ ਠੰਢ ਵਿੱਚ ਉਹਨਾਂ ਨੇ ਕਿਸੇ ਦੇ ਲੇਖੇ ਦੇਣੇ ਐ? ਜੇ ਆਉਣਾ ਹੁੰਦਾ ਤਾਂ ਸ਼ਾਮ ਤੱਕ ਬੱਸ ਗੱਡੀ ਈ ਨਹੀਂ ਆਉਂਦੀ ਸੀ।" ਸੁਣ ਕੇ ਚੁੱਪ ਤਾਂ ਕਰ ਗਈ, ਪਰ ਸਾਰੀ ਰਾਤ ਉਸਲ ਵੱਟੇ ਲੈਂਦੀ ਰਹੀ। ਛੁੱਟੀਆਂ ਤੋਂ ਇੱਕ ਦਿਨ ਪਹਿਲਾਂ ਮੋਹਨ ਸਿੰਘ ਹੋਰੀਂ ਆ ਗਏ ਤਾਂ ਉਹਦੇ ਲਈ ਜਿਵੇਂ ਚਾਨਣ ਹੋ ਗਿਆ। ਪਿਆਰੇ ਨੂੰ ਗੋਦੀ ਚੁੱਕ ਕੇ ਕਿੰਨਾ ਚਿਰ ਚੁੰਮਦੀ-ਚੱਟਦੀ ਤੇ ਉਸ ਨਾਲ ਗਿਲਾ ਕਰਦੀ ਰਹੀ। ਉਹ ਵੀ ਉਹਦੇ ਗਲ ਬਾਹਾਂ ਪਾ ਕੇ ਸਭ ਅਗਲੀਆਂ-ਪਿਛਲੀਆਂ ਸੁਣਾਉਂਦਾ ਰਿਹਾ। ਬੋਲਣੋਂ ਈ ਨਾ ਹਟਿਆ, ਜਿਵੇਂ ਬਟੇਰਾ ਪਰਖਦਾ ਹੋਵੇ। ਅਪ੍ਰੈਲ ਵਿੱਚ ਅਚਾਨਕ ਹੀ ਮੋਹਨ ਸਿੰਘ ਦੀ ਬਦਲੀ ਪਿੰਡ ਦੇ ਨੇੜੇ ਹੋ ਗਈ। ਸ਼ਾਇਦ ਕਿਸੇ ਨੇ ਕਰਵਾ ਦਿੱਤੀ। ਮੋਹਨ ਸਿੰਘ ਨੇ ਬਲਵੰਤ ਕੌਰ ਦੇ ਪਤੀ ਨਾਲ ਸਲਾਹ ਕੀਤੀ। ਉਸ ਨੇ ਕਿਹਾ, "ਅਜਿਹਾ ਮੌਕਾ ਫੇਰ ਨਹੀਂ ਮਿਲਣਾ। ਹੁਣ ਨਾਲ ਹੀ ਪਤਨੀ ਦੀ ਵੀ ਕਰਵਾ ਲਓ। ਪਿੰਡ ਦੇ ਨੇੜੇ ਹਰ ਸੁੱਖ ਹੁੰਦੈ। ਆਪਣਾ ਘਰ, ਆਪਣਾ ਘਰ-ਬਾਰ, ਖੇਤ-ਬੰਨਾ ਸੰਭਾਲ ਲਈਦੈ।" ਪਰ ਜਦੋਂ ਬਲਵੰਤ ਕੌਰ ਨੂੰ ਪਤਾ ਲੱਗਾ, ਉਹ ਉਸੇ ਵੇਲੇ ਉਦਾਸ ਹੋ ਗਈ, ਕੁਝ ਨਹੀਂ ਬੋਲੀ। ਮੋਹਨ ਸਿੰਘ ਨੇ ਭੱਜ-ਨੱਸ ਕੀਤੀ ਤੇ ਪਤਨੀ ਦੀ ਬਦਲੀ ਵੀ ਪਿੰਡ ਦੇ ਸਕੂਲ ਵਿੱਚ ਕਰਵਾ ਲਈ। ਉਹ ਦੋਵੇਂ ਖੁਸ਼ ਸਨ ਕਿ ਪਿੰਡ ਜਾ ਕੇ ਆਪਣਾ ਘਰ ਸੰਵਾਰਨਗੇ, ਆਪਣੇ ਹਿੱਸੇ ਦੀ ਜ਼ਮੀਨ ਸੰਭਾਲਣਗੇ। ਵਧਦੀ ਕਬੀਲਦਾਰੀ ਲਈ ਤਾਂ ਸਭ ਕੁਝ ਚਾਹੀਦਾ ਹੁੰਦੈ। ਤੇ ਅਖ਼ੀਰ ਉਹ ਦਿਨ ਆ ਵੀ ਗਿਆ, ਜਿਹੜਾ ਬਲਵੰਤ ਕੌਰ ਲਈ ਅਸਹਿ ਸੀ, ਪਿਆਰੇ ਦੇ ਵਿਛੋੜੇ ਦਾ ਦਿਨ।
ਜਦੋਂ ਮੋਹਨ ਸਿੰਘ ਦੀ ਪਤਨੀ ਦੀ ਬਦਲੀ ਕਰਾਉਣ ਲਈ ਭੱਜ-ਨੱਸ ਕਰਦਾ ਫਿਰਦਾ ਸੀ, ਇੱਕ ਦਿਨ ਆਥਣੇ ਪਿਆਰੇ ਦੀ ਮਾਂ ਉਹਨੂੰ ਲੈਣ ਆਈ। ਬਲਵੰਤ ਕੌਰ ਨੇ ਕਹਿ ਦਿੱਤਾ, "ਭੈਣ ਜੀ, ਤੁਸੀਂ ਵੀ ਅੱਜ ਇੱਥੇ ਹੀ ਰਹਿ ਜਾਓ, ਉੱਧਰ ਘਰ ਸੁੰਨਾ ਰਹੂ।" ਕਈ ਵਾਰ ਕਹਿਣ 'ਤੇ ਵੀ ਪਿਆਰੇ ਦੀ ਮਾਂ ਨਾ ਮੰਨੀ ਤਾਂ ਬਲਵੰਤ ਕੌਰ ਨੇ ਕਿਹਾ, "ਚੰਗਾ ਫੇਰ, ਪਿਆਰੇ ਨੂੰ ਛੱਡ ਜਾਓ।" ਉਹ ਅੱਗੋਂ ਹੱਸ ਕੇ ਕਹਿੰਦੀ, "ਫੇਰ ਉੱਥੇ ਮੈਂ ਕੱਲੀ ਨੇ ਕੀ ਕਰਨੈ?" ਉਹਦੇ ਇਸ ਵਾਕ ਵਿਚਲਾ ਵਿਅੰਗ ਪਤਾ ਨਹੀਂ ਕਿਹੋ ਜਿਹਾ ਸੀ। ਉਹਦੇ ਪਿਆਰੇ ਨੂੰ ਲਿਜਾਣ ਪਿੱਛੋਂ ਬਲਵੰਤ ਕੌਰ ਵੱਡੀ ਰਾਤ ਤਾਈਂ ਚੁੱਪ-ਚਾਪ ਰੋਂਦੀ ਰਹੀ। ਉਹਦੇ ਪਤੀ ਨੇ ਆਪਣੇ ਕੰਮ ਵਿੱਚ ਧਿਆਨ ਨਾ ਦਿੱਤਾ, ਪਰ ਅੱਧੀ ਰਾਤ ਨੂੰ ਉਹਦੀ ਅਚਵੀ ਵੇਖ ਕੇ ਉਹਨੇ ਕਿਹਾ, "ਅੱਜ ਫੇਰ ਕੋਈ ਗੱਲ ਹੋਈ ਸੀ?" ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਨਾਂ ਦੀ ਆਪਣੀ ਤਾਂ ਜਿਹੀ ਘਰੇਲੂ ਸਮੱਸਿਆ ਨਹੀਂ ਹੈ, ਜਿਹੜੀ ਬਲਵੰਤ ਕੌਰ ਨੂੰ ਦੁਖੀ ਕਰੇ। ਹੁਣ ਅਕਸਰ ਜਦੋਂ ਉਹ ਦੁਖੀ ਹੁੰਦੀ ਤਾਂ ਪਤੀ ਸਮਝ ਜਾਂਦਾ ਕਿ ਪਿਆਰੇ ਦੀ ਕੋਈ ਗੱਲ ਹੋਵੇਗੀ। "ਕੁਝ ਨਹੀਂ ਹੋਇਆ," ਬਲਵੰਤ ਕੌਰ ਨੇ ਕੁਝ ਓਪਰੀ ਆਵਾਜ਼ ਵਿੱਚ ਕਿਹਾ। ਫੇਰ ਜਿਵੇਂ ਆਪ-ਮੁਹਾਰੇ ਬੋਲ ਪਈ, "ਫੇਰ ਬੇਗਾਨਾ ਈ ਤਾਂ ਬਣਾ ਨਾ।" "ਕੀ ਕਿਹਾ?" ਪਤੀ ਜ਼ੋਰ ਲਾਉਂਦਾ ਰਿਹਾ, ਪਰ ਫੇਰ ਉਹ ਨਹੀਂ ਬੋਲੀ। ਉਹ ਜ਼ੀਰੋ ਦੇ ਨੀਲੇ ਬੱਲਬ ਦੇ ਨਿੰਮ੍ਹੇ ਚਾਨਣ ਵਿੱਚ ਉਹਨੂੰ ਅੱਖਾਂ ਪੂੰਝਦੀ ਨੂੰ ਵੇਖਦਾ ਰਿਹਾ। ਤੇ ਜਦੋਂ ਮੋਹਨ ਸਿੰਘ ਕਿਆਨੀ ਵਿਦਾ ਹੋਣਾ ਸੀ, ਉਦੋਂ ਬਲਵੰਤ ਕੌਰ ਨੇ ਜ਼ਿੱਦ ਫੜ ਲਈ ਕਿ ਉਹਨੇ ਪਿਆਰੇ ਨੂੰ ਉਹਨਾਂ ਦੇ ਨਾਲ ਨਹੀਂ ਭੇਜਣਾ। ਪਿਆਰਾ ਵੀ ਬੁਸਕਣ ਲੱਗ ਪਿਆ। ਮੋਹਨ ਸਿੰਘ ਤੇ ਬਲਵੰਤ ਕੌਰ ਦਾ ਪਤੀ ਦੁਵਿਧਾ ਵਿੱਚ ਪੈ ਗਏ। ਪਰ ਪਿਆਰੇ ਦੀ ਮਾਂ ਨੇ ਬਲਵੰਤ ਕੌਰ ਨੂੰ ਮਨਾਉਂਦਿਆਂ ਕਿਹਾ, "ਭੈਣ ਜੀ, ਅਸੀਂ ਹਰ ਐਤਵਾਰ ਆ ਜਾਇਆ ਕਰਾਂਗੇ, ਕਿਹੜਾ ਦੂਰ ਐ। ਮੈਂ ਇਹਨੂੰ ਤਾਂ ਜਾਣ ਨਹੀਂ ਦਿੰਦੀ, ਤੁਸੀਂ ਬੇਸ਼ੱਕ ਜਾਂਦੇ ਰਹੋ।" ਉਹ ਤਿੰਨੇ ਹੀ ਬਹੁਤ ਅਜੀਬ ਜਿਹੀ ਦੁਚਿੱਤੀ ਵਿੱਚ ਪੈ ਗਏ। ਪਰ ਪਤਾ ਸੀ ਕਿ ਬਲਵੰਤ ਕੌਰ ਨੇ ਹੁਣ ਕਿਸੇ ਦੀ ਨਹੀਂ ਮੰਨਣੀ। "ਚੰਗਾ ਫੇਰ, ਮੈਂ ਪਰਸੋਂ ਨੂੰ ਆ ਕੇ ਲੈ ਜਾਊਂ," ਮੋਹਨ ਸਿੰਘ ਨੇ ਜਿਵੇਂ ਆਪਣੀ ਪਤਨੀ ਨੂੰ ਸਮਝਾਇਆ। ਪਰ ਉਹਨੇ ਅੱਗੋਂ ਹੈਰਾਨੀ ਨਾਲ ਮੋਹਨ ਸਿੰਘ ਵੱਲ ਇੰਜ ਤੱਕਿਆ, ਜਿਵੇਂ ਕਹਿ ਰਹੀ ਹੋਵੇ, ਇਹ ਕਿਵੇਂ ਹੋ ਸਕਦੈ? ਪਿਆਰਾ ਹੁਣ ਤੱਕ ਆਪਣੇ ਰਬੜ ਦੇ ਕੁੱਕੜ ਨਾਲ ਖੇਡਦਾ ਫਿਰਦਾ ਸੀ। ਉਦੋਂ ਹੀ ਬਲਵੰਤ ਕੌਰ ਦੀ ਸਲਵਾਰ ਫੜਦਿਆਂ ਉਸ ਵੱਲ ਤੱਕ ਕੇ ਬੋਲਿਆ, "ਬੀਜੀ, ਤੁਸੀਂ ਕੀ ਕਹਿੰਨੇ ਓ?" ਉਹਨੇ ਪਿਆਰੇ ਨੂੰ ਗੋਦੀ ਚੁੱਕਦਿਆਂ ਕਿਹਾ, "ਮੈਂ ਆਪਣੇ ਬੇਟੇ ਨੂੰ ਆਪਣੇ ਕੋਲ ਰੱਖਣੈ, ਮੈਂ ਇਹ ਕਹਿਨੀ ਆਂ।" ਪਿਆਰੇ ਨੇ ਪਹਿਲਾਂ ਉਹਦੇ ਵੱਲ ਗਹੁ ਨਾਲ ਵੇਖਿਆ, ਫਿਰ ਆਪਣੀ ਮਾਂ ਵੱਲ। ਉਹਦੀ ਮਾਂ ਨੇ ਦੋਵੇਂ ਹੱਥ ਅਗਾਂਹ ਕਰਦਿਆਂ ਮੁਸਕਰਾ ਕੇ ਕਿਹਾ, "ਆ ਕਾਕੇ, ਆਪਾਂ ਚੱਲੀਏ। ਤਿੱਥੇ।"
ਪਿੰਡ ਨੂੰ, ਹੋਰ ਕਿੱਥੇ?" "ਕੀਹਲੇ ਪਿੰਦ ਨੂੰ?" "ਆਪਣੇ ਪਿੰਡ ਨੂੰ।" "ਮੇਲਾ ਪਿੱਦ ਤਾਂ ਆ ਆ।" ਤੇ ਉਹਨੇ ਦੋ ਵਾਰ ਬਲਵੰਤ ਕੌਰ ਦੀ ਹਿੱਕ 'ਤੇ ਜ਼ੋਰ-ਜ਼ੋਰ ਦੀ ਹੱਥ ਮਾਰਿਆ। ਉਹਦੀ ਇਸ ਗੱਲ ਉੱਤੇ ਸਾਰੇ ਹੀ ਖਿੜਖਿੜਾ ਕੇ ਹੱਸ ਪਏ। ਹੱਸਦਿਆਂ ਬਲਵੰਤ ਕੌਰ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਡਿੱਗਣ ਲੱਗ ਪਏ। ਫਿਰ ਕੁਝ ਚਿਰ ਕਿਸੇ ਨੂੰ ਕੁਝ ਨਾ ਸੁੱਝੀ। ਪਰ ਪਿਆਰੇ ਦੀ ਮਾਂ ਜਿਵੇਂ ਹਾਰ ਗਈ ਹੋਵੇ। ਉਹਦੇ ਭਰਵੇਂ ਲਿਸ਼ਕਦੇ ਚਿਹਰੇ ਉੱਤੇ ਇੱਕ ਅਜੀਬ ਉਦਾਸੀ ਤੇ ਨਿਰਾਸ਼ਾ ਸੀ। ਫਿਰ ਉਹਨਾਂ ਜ਼ਖ਼ਮੀ ਹੋਈ ਸੱਪਣੀ ਵਾਂਗ ਅੰਦਰੇ ਹੀ ਵਿਉਂ ਘੋਲਦਿਆਂ ਪਿਆਰੇ ਨੂੰ ਜਿਵੇਂ ਖੋਹਣ ਲਈ ਅੱਗੇ ਵਧ ਕੇ ਉਹਦੀ ਬਾਂਹ ਫੜਦਿਆਂ ਕਿਹਾ, "ਆ ਬੇਟੇ, ਮੇਰੇ ਕੋਲ ਆ।" ਪਰ ਪਿਆਰੇ ਨੇ ਠੋਡੀ ਬਲਵੰਤ ਕੌਰ ਦੇ ਮੋਢੇ 'ਤੇ ਰੱਖ ਲਈ ਤੇ ਉਸ ਵੱਲ ਝਾਕਿਆ ਵੀ ਨਾ। ਬਲਵੰਤ ਕੌਰ ਨੇ ਆਪਣਾ ਖੱਬਾ ਹੱਥ ਉਹਦੀ ਪਿੱਠ ਉੱਤੇ ਰੱਖਦਿਆਂ ਇੱਕ ਕਦਮ ਪਿਛਾਂਹ ਹਟ ਕੇ ਕਿਹਾ, "ਤੁਸੀਂ ਇਹ ਕੀ ਕਰਨ ਲੱਗੇ ਓ?" ਪਿਆਰੇ ਦੀ ਮਾਂ ਜਿਵੇਂ ਭੰਵਤਰ ਗਈ। ਕੋਈ ਗੱਲ ਨਾ ਸੁੱਝੀ, ਪਰ ਉਹਦੀਆਂ ਅੱਖਾਂ ਵਿੱਚ ਗੁੱਸੇ ਤੇ ਨਿਰਾਸ਼ਾ ਦੀ ਗਹਿਰ ਸਾਫ਼ ਦਿਸਦੀ ਸੀ। ਬਲਵੰਤ ਨੂੰ ਉਹਦੀਆਂ ਅੱਖਾਂ ਵੱਲ ਤਾੜਦਿਆਂ ਪਤਾ ਨਹੀਂ ਕੀ ਚੰਡਾਲ ਚੜ੍ਹਿਆ ਕਿ ਉੱਚੀ ਸਾਰੀ ਚੀਖ ਕੇ ਬੋਲੀ, "ਤੁਸੀਂ ਏਦਾਂ ਕੀ ਕੀਤੈ? ਗੂੰ-ਮੂਤ ਇਹਦਾ ਮੈਂ ਸਾਂਭਿਆ, ਪਾਲਿਆ ਮੈਂ, ਇੱਕ ਢਿੱਡੋਂ ਕੱਢ ਕੇ ਸਿੱਟ ਤਾ, ਤਾਂ ਤੂੰ ਹੋਰ ਇਹਦਾ ਕੀ ਕੀਤੈ?" ਬਲਵੰਤ ਕੌਰ ਦਾ ਪਤੀ ਤੇ ਮੋਹਨ ਸਿੰਘ ਜਿਵੇਂ ਸਕਤੇ ਵਿੱਚ ਆ ਗਏ ਹੋਣ। ਦੋਹਾਂ ਵਿੱਚੋਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਉਦੋਂ ਵੀ ਬਲਵੰਤ ਦੀ ਗੋਦੀ ਚੜ੍ਹਿਆ ਪਿਆਰਾ ਸਾਰਿਆਂ ਵੱਲੋਂ ਬੇਧਿਆਨੇ ਉਹਦੀ ਪਿੱਠ ਉੱਤੇ ਪੋਲੀਆਂ-ਪੋਲੀਆਂ ਮੁੱਕੀਆਂ ਮਾਰਦਾ ਇੱਕ ਗੀਤ ਗਾਉਣ ਲੱਗ ਪਿਆ, "ਏਲੇ ਇੱਲੇ ਕੀਹਨੇ ਮਾਲੀ।" ਤੇ ਅਖ਼ੀਰ ਫ਼ੈਸਲਾ ਹੋਇਆ ਕਿ ਉਹ ਚਲੇ ਜਾਣ। ਪਰਸੋਂ ਤੱਕ ਬਲਵੰਤ ਕੌਰ ਨੂੰ ਮਨਾ ਕੇ ਉਹਦਾ ਪਤੀ ਪਿਆਰੇ ਨੂੰ ਮੋਹਨ ਸਿੰਘ ਦੇ ਪਿੰਡ ਛੱਡ ਆਏਗਾ। ਮੋਹਨ ਸਿੰਘ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਪਤਨੀ ਨੂੰ ਮਨਾ ਲਿਆ। ਉਹ ਚੁੱਪ ਕਰਕੇ ਪਿਛਾਂਹ ਮੁੜੀ ਤਾਂ ਪੌੜੀਆਂ ਉਤਰਦਿਆਂ ਅੱਖਾਂ ਪੂੰਝਣ ਲੱਗ ਪਈ। ਸ਼ੁਕਰੀਆ ਦੋਸਤੋ।